ਹਿਮਾਚਲ ਵਿੱਚ ਸੇਬ ਪੈਦਾ ਹੁੰਦਾ ਹੈ। ਸੇਬ ਉੱਥੇ ਦੇ ਵਪਾਰੀ ਖਰੀਦ ਕੇ ਸਾਰੇ ਦੇਸ਼ ਵਿੱਚ ਭੇਜਦੇ ਸੀ। ਉੱਥੇ ਅਡਾਨੀ ਆ ਗਿਆ, ਸਾਡੇ ਦੇਸ਼ ਦਾ ਕਾਰਪੋਰੇਟ ਆ ਗਿਆ। ਉਹਨੇ ਜਾ ਕੇ ਸੇਬ ਦੇ ਰੇਟ ਇੱਕਦਮ ਦੁੱਗਣੇ ਕਰ ਦਿੱਤੇ। ਕਿਸਾਨ ਬੜੇ ਖੁਸ਼ ਹੋਏ। ਉਹਨਾਂ ਨੂੰ ਸਮਝ ਤਾਂ ਹੈ ਨਹੀਂ ਸੀ ਵੀ ਇਹਨੇ ਬਾਅਦ ਚ ਕੀ ਕਰਨਾ ਹੈ। ਦੁੱਗਣੇ ਭਾਅ ਤੇ ਸਾਰਾ ਸੇਬ ਖਰੀਦ ਲਿਆ, ਵਪਾਰੀ ਬਚ ਗਿਆ। ਦੂਜੇ ਸਾਲ ਫੇਰ ਦੁੱਗਣੇ ਭਾਅ ਤੇ ਖਰੀਦ ਲਿਆ। ਤੀਜੇ ਸਾਲ ਨੂੰ ਵਪਾਰੀ ਮਾਰਕੀਟ ਚੋਂ ਗਾਇਬ ਹੋ ਗਿਆ। ਉਹਨੇ ਰੇਟ ਘਟਾ ਕੇ ਤੀਜਾ ਹਿੱਸੇ ਤੇ ਲੈ ਆਂਦੇ। ਹੁਣ ਹਿਮਾਚਲ 'ਚ ਦੁਹਾਈ ਪਈ ਹੈ, ਉੱਥੇ ਦੇ ਕਿਸਾਨ ਦੁਹਾਈ ਪਾਉਂਦੇ ਨੇ, ਪਿੱਟਦੇ ਨੇ ਵੀ ਵਪਾਰੀ ਹੈ ਨਹੀਂ, ਸਾਨੂੰ ਅਡਾਨੀ ਨੇ ਲੁੱਟ ਲਿਆ ਸੇਬ ਦੇ ਮਾਮਲੇ, ਸਾਨੂੰ ਬਚਾਓ। ਉਹ ਹਰ ਜਗ੍ਹਾ ਇਹੋ ਕਰਦੇ ਨੇ। ਪਹਿਲਾਂ ਦੱਸੋ, ਤੁਹਾਡੇ ਇੱਕ ਚੰਗੀ ਵਧੀਆ ਦੁਕਾਨ ਚੱਲਦੀ ਹੈ ਜੇ ਕਿਸੇ ਦੀ ਕਰਿਆਨੇ ਦੀ, ਉਹਦੀਆਂ ਪੰਜ ਕੁ ਬੋਰੀਆਂ ਵੱਧ ਤੋਂ ਵੱਧ ਚੀਨੀ ਦੀਆਂ ਲੱਗਦੀਆਂ ਹੋਣਗੀਆਂ, ਇੱਕ ਮਿਸਾਲ ਦੇ ਤੌਰ ਤੇ। ਹਫਤੇ ਦੀਆਂ ਪੈਂਤੀ ਲੱਗੀਆਂ। ਉਹ ਜੇ ਕਿਸੇ ਨੂੰ ਆਰਡਰ ਦਊਗਾ ਚੀਨੀ ਸਪਲਾਈ ਕਰਨ ਵਾਸਤੇ, ਪੰਜਾਹ ਬੋਰੀਆਂ ਦਾ ਹਫਤੇ ਦਾ ਆਰਡਰ ਦੇਗਾ। ਕਾਰਪੋਰੇਟਸ ਦੇ ਕੋਲ ਲੱਖਾਂ ਕਰੋੜ ਹੈ, ਇਹਨਾਂ ਨੇ ਪੰਜ ਹਜ਼ਾਰ ਬੋਰੀ ਦਾ ਆਰਡਰ ਦੇਣਾ, ਤਾਂ ਸਸਤਾ ਕਿਹਨੂੰ ਮਿਲੂ? ਪੰਜ ਹਜ਼ਾਰ ਬੋਰੀ ਵਾਲੇ ਨੂੰ ਮਿਲੂ ਨਾ। ਤੇ ਫਿਰ ਉਹਨੇ ਮਿਥਿਆ ਵੀ ਜਦ ਤੱਕ ਆ ਜਿਹੜਾ ਬੈਠਾ ਕਰਿਆਨੇ ਵਾਲਾ ਇਹ ਨਹੀਂ ਭੱਜਦਾ, ਇਹ ਗਾਹਕ ਮੇਰੇ ਕੋਲ ਨਹੀਂ ਆਉਣਾ। ਉਹਨੂੰ ਭਜਾਉਣ ਵਾਸਤੇ ਉਹਨਾਂ ਨੇ ਘਾਟਾ ਪਾ ਕੇ ਜਿਹੜੀ ਚੀਨੀ ਤੁਸੀਂ ਪੰਤਾਲੀ ਰੁਪਏ ਖਰੀਦਦੇ ਹੋ, ਉਹਨੇ ਬਿਆਲੀ ਰੁਪਏ ਦੇ ਦੇਣੀ ਤੇ ਤੁਸੀਂ ਉਸ ਪਾਸੇ ਨੂੰ ਭੱਜ ਤੁਰਦੇ ਹੋ, ਸਸਤਾ ਮਿਲਦਾ ਹੈ। ਔਰ ਜਦੋਂ ਇਹ ਭੱਜ ਗਿਆ, ਉਹ ਵਿਹਲਾ ਹੋ ਗਿਆ ਜਿਹੜਾ ਵਪਾਰੀ, ਜਿਹੜਾ ਪਹਿਲਾਂ ਕਰਿਆਨੇ ਦੀ ਦੁਕਾਨ ਕਰਦਾ ਹੈ, ਜਦੋਂ ਉਹ ਵਿਹਲਾ ਹੋਇਆ ਫਿਰ ਉਹਨੇ ਇੱਕਦਮ ਰੇਟ ਪੰਤਾਲੀ ਤੋਂ ਪੰਜਾਹ ਰੁਪਏ ਕਰ ਦੇਣਾ, ਇੱਕ ਸਾਲ 'ਚ ਘਾਟਾ ਪੂਰਾ ਕਰ ਲੈਣਾ। ਇਹ ਉਹਨਾਂ ਦੀ ਟੈਕਨੀਕ ਹੈ।